ਫਲਾਈਓਵਰ ਥੱਲੇ ਭਰੇ ਪਾਣੀ 'ਚ ਡੁੱਬ ਗਈ ਗੱਡੀ। ਆਲੇ ਦੁਆਲੇ ਲੋਕਾਂ ਨੂੰ ਪੈ ਗਈਆਂ ਭਾਜੜਾਂ। ਮੁਸ਼ਕਲ ਨਾਲ ਪਹਿਲਾਂ ਨੌਜਵਾਨ ਨੂੰ ਕੱਢਿਆ ਬਾਹਰ, ਫਿਰ ਕ੍ਰੇਨ ਦੀ ਮਦਦ ਨਾਲ ਡੁੱਬੀ ਗੱਡੀ ਕੱਢੀ ਗਈ ਬਾਹਰ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਫਲਾਈਓਵਰ ਦੇ ਥੱਲੇ ਭਰੇ ਪਾਣੀ 'ਚ ਅਚਾਨਕ ਹੀ ਇੱਕ ਗੱਡੀ ਡੁੱਬ ਗਈ। ਇਸ ਘਟਨਾ ਦਾ, ਇਸ ਗੱਡੀ ਦੇ ਡੁੱਬਣ ਦਾ ਜਿਉਂ ਹੀ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਮੌਕੇ ਤੇ ਰੌਲਾ ਪੈ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਨੇ ਤੁਰੰਤ ਗੱਡੀ ਨੂੰ, ਗੱਡੀ 'ਚ ਮੌਜੂਦ ਨੌਜਵਾਨ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਤੇ ਬੜੀ ਹੀ ਮੁਸ਼ਕਿਲ ਨਾਲ ਪਹਿਲਾਂ ਗੱਡੀ 'ਚ ਮੌਜੂਦ ਨੌਜਵਾਨ ਨੂੰ ਬਾਹਰ ਕੱਢਿਆ ਗਿਆ। ਆਖਰ ਗੱਡੀ ਕਿਵੇਂ ਪਾਣੀ 'ਚ ਡੁੱਬੀ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਜਾਣਕਾਰੀ ਮੁਤਾਬਕ ਜਿੱਥੇ ਇਹ ਭਾਰੀ ਮਾਤਰਾ 'ਚ ਪਾਣੀ ਖੜਾ, ਨਹਿਰ ਦਾ ਰੂਪ ਪਾਣੀ ਵੱਲੋਂ ਧਾਰਿਆ ਗਿਆ। ਇਹ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਬਣਿਆ ਫਲਾਈਓਵਰ ਹੈ, ਜਿੱਥੇ ਭਾਰੀ ਮੀਂਹ ਪੈਣ ਤੋਂ ਬਾਅਦ ਇੰਨੀ ਜ਼ਿਆਦਾ ਮਾਤਰਾ 'ਚ ਪਾਣੀ ਇਕੱਠਾ ਹੋ ਗਿਆ। ਮੀਂਹ ਦੇ ਇਸ ਪਾਣੀ ਨੇ ਨਹਿਰ ਦਾ ਤਲਾਅ ਦਾ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਅਚਾਨਕ ਹੀ ਇਹ ਗੱਡੀ ਇਸ ਰਸਤੇ 'ਚ ਫਸ ਗਈ। ਦੇਖਦੇ ਹੀ ਦੇਖਦੇ ਇਹ ਗੱਡੀ ਪਾਣੀ 'ਚ ਡੁੱਬ ਗਈ, ਜਿਸ ਤੋਂ ਬਾਅਦ ਬੜੀ ਹੀ ਜੱਦੋ-ਜਹਿਦ ਬਾਅਦ ਇਸ ਗੱਡੀ ਨੂੰ ਪਾਣੀ 'ਚੋਂ ਕ੍ਰੇਨ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਗਨੀਮਤ ਰਹੀ ਕਿ ਇਸ ਹਾਦਸੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਆਪਣੇ ਬਰਸਾਤ ਜ਼ਿਆਦਾ ਕਰਕੇ ਉਹ ਇਹ ਪਾਣੀ ਜਮ੍ਹਾਂ ਹੋ ਗਿਆ ਜੀ। ਠੀਕ ਹੈ ਜੀ, ਜਿਹੜੇ ਜਿਹੜਾ ਆ ਰਹੇ ਆ ਉਹਨਾਂ ਨੂੰ ਵਾਪਸ ਭੇਜ ਰਹੇ ਆ ਸਹੀ ਰਸਤੇ ਤੇ।
ਕੋਈ ਗੱਡੀ ਗੁੱਡੀ ਵੀ ਫਸੀ?
ਆਹ ਗੱਡੀ ਸਾਰਾ ਪਹਿਲਾਂ ਫਸੀ ਸੀ ਇੱਥੇ, ਹਾਂਜੀ, ਹੁਣ ਬਾਹਰ ਕੱਢਤੀ ਹੈ ਜੀ, ਆ ਗਏ ਆਪਣੇ।
ਕਿਸ ਚੀਜ਼ ਦੇ ਨਾਲ ਬਾਹਰ ਕੱਢੀ? ਕਿੰਨੀ ਦੇਰ ਤੱਕ ਰਹੀ ਪਾਣੀ ਵਿੱਚ?
ਪਾਣੀ ਦੇ ਵਿੱਚ ਪੰਜ ਦਸ ਮਿੰਟ ਹੀ ਰਹੀ ਹੈ ਤੇ ਆਪਣੇ ਆ ਜਾਂ ਕੀ ਹੈ ਵੱਡਾ ਰਿੱਝਾ ਜਿਹਾ ਜਿਹੜੇ ਉਹਦੇ ਨਾਲ ਕੱਢੀ ਹੈ।
ਗੱਡੀ ਨੂੰ ਬਾਹਰ ਕੱਢਣ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਗੱਡੀ ਨੂੰ ਕ੍ਰੇਨ ਨਾਲ ਕੱਢ ਕੇ ਬਾਹਰ ਲਿਆਂਦਾ ਗਿਆ ਹੈ। ਗੱਡੀ ਚੋਂ ਕਿਸ ਤਰੀਕੇ ਨਾਲ ਪਾਣੀ ਨਿਕਲਦਾ ਦਿਖਾਈ ਦੇ ਰਿਹਾ ਹੈ। ਸਾਹਮਣੇ ਆਈ ਇਸ ਘਟਨਾ ਨੇ, ਇਹਨਾਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸੋ ਲੋੜ ਹੈ ਮੀਂਹ ਦੇ ਮੌਸਮ 'ਚ ਵਾਹਨਾਂ ਨੂੰ ਧਿਆਨ ਨਾਲ ਚਲਾਉਣ ਦੀ, ਤਾਂ ਕਿ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।